ਬਾਣੀ ਨਾਲੋਂ ਟੁੱਟੇ, ਬਾਣੀ ਨਾਲੋਂ, ਵਿਚਾਰਾਂ ਨਾਲੋਂ। ਬਾਣੀ ਦਾ ਮਤਲਬ ਕੀ? ਜਿਹੜੇ ਗੁਰੂ ਸਾਹਿਬ ਦੇ ਵਿਚਾਰ ਆ ਉਹਦੇ ਵਿੱਚ, ਉਹਦੇ ਨਾਲੋਂ ਟੁੱਟੇ ਹੋਏ ਆ ਤੇ ਆਪਣੇ ਸਿੱਖ ਇਤਿਹਾਸ ਨਾਲੋਂ ਟੁੱਟੇ ਹੋਏ ਆ। ਤਾਂ ਇਹ ਵਾਪਰਿਆ ਸਾਰਾ ਕੁਝ, ਤਾਂ ਸਾਡੀਆਂ ਪਰੇਸ਼ਾਨੀਆਂ ਵਾ, ਚਾਹੇ ਉਹ ਸਰੀਰਕ ਆ, ਚਾਹੇ ਉਹ ਮਾਨਸਿਕ ਆ, ਦੋਨੋਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਮੇਰੀਆਂ ਭੈਣੋ। ਇੱਕ ਹੁੰਦੀਆਂ ਮਾਨਸਿਕ, ਜਿਹੜੀਆਂ ਮਨ ਤੋਂ ਲੱਗਦੀਆਂ ਵਾ, ਇੱਕ ਹੁੰਦੀਆਂ ਸਰੀਰਕ, ਜਿਹੜੇ ਸਰੀਰਕ ਰੋਗ ਲੱਗਦੇ ਆ। ਇਹ ਦੋਨੋਂ ਲੱਗਦੇ ਹੀ ਉਦੋਂ ਆ ਜਦੋਂ ਅਸੀਂ ਆਪਣੀ ਵਿਚਾਰਧਾਰਾ ਨੂੰ ਟੁੱਟ ਜਾਂਦੇ ਆ, ਜਦੋਂ ਆਪਣੇ ਫਲਸਫੇ ਨੂੰ ਟੁੱਟ ਜਾਂਦੇ ਆ, ਜਦੋਂ ਅਸੀਂ ਆਪਣੇ ਗੁਰੂ ਦੇ ਵਿਚਾਰਾਂ ਨੂੰ ਟੁੱਟ ਜਾਂਦੇ ਆ। ਵਿਚਾਰਾਂ ਤੋਂ ਅਸੀਂ ਕਰ ਕੀ ਰਹੇ ਹਾਂ? ਅਸੀਂ ਕਰ ਰਹੇ ਹਾਂ ਜੋ ਗੁਰੂ ਸਾਹਿਬ ਆਂਹਦੇ ਹੀ, ਜੋ ਗੁਰੂ ਸਾਹਿਬ ਨੇ ਕੀਤਾ ਹੀ, ਜੋ ਗੁਰੂ ਸਾਹਿਬ ਨੇ ਦੱਸਿਆ ਵਾ, ਜਿਹਦੇ ਖਿਲਾਫ ਲੜਾਈ ਲੜੀ ਗੁਰੂ ਸਾਹਿਬ ਨੇ, ਸਾਰੇ 10 ਗੁਰੂਆਂ ਨੇ, 250 ਸਾਲ, ਜਿਹਦੇ ਖਿਲਾਫ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਸਾਰੀ ਜ਼ਿੰਦਗੀ ਲਾਈ ਹੈ, ਉਹ ਕੰਮ ਅਸੀਂ ਕਰ ਰਹੇ ਹਾਂ। ਜੋ ਉਹਨਾਂ ਨੇ ਕਿਹਾ, ਉਹ ਮੇਰੀਓ ਭੈਣੋ ਅਸੀਂ ਨਹੀਂ ਕਰ ਰਹੇ ਕਿਤੇ ਨਾ ਕਿਤੇ। ਉਹ ਦੁੱਖਾਂ ਦਾ ਕਾਰਨ ਹੈ ਸਾਡੇ, ਉਹ ਦੁੱਖਾਂ ਦਾ ਕਾਰਨ ਹੈ। ਇਸ ਲਈ ਆਪਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਆਪਣੇ ਜਥੇਬੰਦੀ ਦੇ ਵਿਧਾਨ 'ਚ ਲਿਖਿਆ, ਵਿਧਾਨ ਤੁਹਾਨੂੰ ਸਾਰਿਆਂ ਨੂੰ ਪੜ੍ਹ ਦੇਣਾ ਵਾ। ਠੀਕ ਹੈ, ਸਾਡੇ ਭਾਈ ਸਾਹਿਬ ਬੈਠੇ ਆ ਜਾਂ ਇਹਨਾਂ ਦੇ ਪਿੰਡਾਂ 'ਚ ਕਮੇਟੀਆਂ ਵਾ, ਇਹਨਾਂ ਨੂੰ ਵਿਧਾਨ ਦੇਖਦੇ ਆ, ਭੇਜਦੇ ਆ, ਇਹ ਤੁਹਾਡੇ ਤੱਕ ਨਹੀਂ ਕਰਦੇ, ਨਾ ਪਿੰਡ ਪਿੰਡ 'ਚ ਪੜ੍ਹ ਕੇ ਸੁਣਾਉਂਦੇ ਆ। ਉਹ ਇਹਨਾਂ ਦੀ ਆਪਣੀ ਸਮਝ ਦਾ ਰੌਲਾ ਵਾ ਜਾਂ ਕੋਈ ਦਿੱਕਤ ਆ, ਉਹ ਇਹ ਜਾਣਦੇ ਆ। ਪਰ ਹੋ ਸਕਦਾ ਕੋਈ ਪੜ੍ਹਦਾ ਵੀ ਹੋਵੇ, ਪਰ ਜ਼ਿਆਦਾ ਨਹੀਂ ਪੜ੍ਹ ਰਹੇ, ਨਾ ਪੜ੍ਹਾ ਰਹੇ ਆ। ਉਹਦੇ ਵਿੱਚ ਇਹ ਗੱਲ ਲਿਖੀ ਹੋਈ ਆ ਕਿ ਔਰਤ ਨੂੰ ਬਰਾਬਰ ਦਾ ਦਰਜਾ ਜਥੇਬੰਦੀ ਦੇ ਵਿਧਾਨ ਦੇ ਮੁਤਾਬਕ ਦਿੱਤਾ ਜਾਊਗਾ। ਬਰਾਬਰ ਤੋਂ ਉੱਪਰ, ਬਰਾਬਰ ਤੋਂ ਕਿਤੇ ਉੱਪਰ। ਉਹਦੇ ਵਿੱਚ ਲਿਖਿਆ, ਪਿੰਡਾਂ 'ਚ ਕਮੇਟੀਆਂ ਬਣਾ ਕੇ ਭੈਣਾਂ ਦੀਆਂ, ਮਜ਼ਦੂਰ ਬੀਬੀਆਂ ਦੀਆਂ, ਕਿਸਾਨ ਬੀਬੀਆਂ ਦੀਆਂ, ਕੋਈ ਵੀ ਸਾਡੀ ਭੈਣ, ਜੋ ਵੀ ਭਾਈਚਾਰਾ ਰਹਿੰਦਾ ਪਿੰਡ 'ਚ, ਸਾਰਿਆਂ ਦੀਆਂ ਕਮੇਟੀਆਂ ਬਣਾ ਕੇ ਉਹਨਾਂ ਨੂੰ ਜਥੇਬੰਦ ਕੀਤਾ ਜਾਊਗਾ। ਉਸ ਤੋਂ ਬਾਅਦ ਜ਼ੋਨਾਂ ਦੇ ਵਿੱਚ ਜਾਂਦਾ ਜੋ ਜਿਸ ਤਰ੍ਹਾਂ ਤੁਸੀਂ ਵੇਖੋ ਭੈਣੋ, ਅੱਜ ਜ਼ੋਨ 'ਚ ਬੈਠੀਆਂ ਹੋਈਆਂ, ਅੱਜ ਜ਼ੋਨ ਦੀਆਂ ਮੇਰੀਆਂ ਭੈਣਾਂ ਸਤਿਕਾਰਯੋਗ ਅਹੁਦੇਦਾਰ ਤੁਸੀਂ ਬੈਠੀਆਂ ਜੋ ਅਹੁਦੇਦਾਰ ਸਾਹਿਬ, ਸਾਰੀਆਂ ਭੈਣਾਂ ਅਹੁਦੇਦਾਰ ਆ। ਆਹ ਜਿਹੜੀਆਂ ਬਾਕੀ ਬੈਠੀਆਂ ਪਿੰਡਾਂ ਦੀਆਂ ਅਹੁਦੇਦਾਰ ਆ, ਪਿੰਡਾਂ 'ਚ ਚੁਣ ਕੇ ਆਈਆਂ ਵਾ, ਤੇ ਆਹ ਜਿਹੜੀਆਂ ਵਾ ਇਹ ਜ਼ੋਨ ਦੀਆਂ ਅਹੁਦੇਦਾਰ ਤੁਹਾਡੇ ਵਿੱਚੋਂ ਹੀ ਆ। ਕੰਮ ਇਹਨਾਂ ਨੇ ਪਿੰਡਾਂ 'ਚ ਹੀ ਕਰਨਾ ਵਾ। ਇਸ ਤੋਂ ਅੱਗੇ ਕੀ ਹੋਣਾ? ਮੇਰੀ ਭੈਣ ਦੱਸ ਗਈ ਹੈ ਤੁਹਾਨੂੰ, 27 ਤਰੀਕ ਨੂੰ, ਆੜੀ 27 ਆਉਣੀ ਆ, ਅੱਜ ਕਿੰਨੀ ਹੋ ਗਈ? 21, ਸ਼ੁੱਕਰਵਾਰ, ਹਰ ਸ਼ੁੱਕਰਵਾਰ ਆਉਣਾ ਉਹਨਾਂ ਨੂੰ।
ਪਿੱਦੀ ਆਪਾਂ ਸਥਾਨ ਰੱਖਿਆ ਵਾ, ਖੁੱਲ੍ਹਾ ਥਾਂ ਵਾ ਬਹਿਣ ਖਲੋਣ ਵਾਲਾ, ਉੱਥੇ ਆਪਾਂ ਜਾਣਾ। ਅੱਜ ਤੋਂ ਜਿੰਨੀ ਗਿਣਤੀ 'ਚ ਤੁਸੀਂ ਆਏ ਜੋ, ਇਹ ਤੋਂ 4 ਗੁਣਾ ਵੱਧ ਜਾਣਾ ਵਾ। ਸਭ ਜਿਹੜੀਆਂ ਭੈਣਾਂ ਹੋਰ ਵੀ ਪਿੰਡਾਂ 'ਚ ਬੈਠੀਆਂ ਵਾ, ਸਾਡੇ ਗੁਆਂਢ ਬੈਠੀਆਂ ਵਾ, ਪਿੰਡ 'ਚ ਬੈਠੀਆਂ ਵਾ, ਉਹਨਾਂ ਸਾਰਿਆਂ ਨੂੰ ਪ੍ਰੇਰਿਤ ਕਰਨਾ ਇੱਥੇ ਜਾ ਕੇ। ਉੱਥੇ ਆਪਾਂ ਵੱਡਾ ਇਕੱਠ ਕਰ ਰਹੇ ਹਾਂ, 11 ਬੀਬੀ ਹੋਊਗੀ, 11 ਬੀਬੀ। ਉਹਨਾਂ ਦੇ ਵਿੱਚੋਂ ਕੀ ਕਰਨਾ ਫਿਰ? ਜਿਸ ਤਰ੍ਹਾਂ ਆਪਣੇ 16 ਜ਼ੋਨ ਚੱਲ ਰਹੇ ਨੇ ਜੋ ਭੈਣੋ, ਪੰਜਾਬ ਆਪਣੇ ਜਿਸ ਤਰਨਤਾਰਨ ਜ਼ਿਲ੍ਹੇ ਦੀ ਮੈਂ ਗੱਲ ਕਰ ਰਿਹਾ, ਆਪਣੇ ਤਰਨਤਾਰਨ ਜ਼ਿਲ੍ਹੇ ਦਾ ਇਕੱਠ ਹੋਣਾ, ਸਾਰੇ ਪੰਜਾਬ ਦਾ ਨਹੀਂਗਾ। ਜੋ ਸਾਰੇ ਪੰਜਾਬ ਦਾ ਉਹ ਤੇ ਲੱਖਾਂ ਦਾ ਹੋਊਗਾ ਤੇ ਲੱਖਾਂ ਬੀਬੀਆਂ ਦਾ ਹੋਊਗਾ। ਜਿਹੜਾ ਤਰਨਤਾਰਨ ਜ਼ਿਲ੍ਹੇ ਦਾ ਇਕੱਠ ਆ, ਉਹਦੇ ਵਿੱਚ ਆਪਣੇ 16 ਜ਼ੋਨ ਚੱਲ ਰਹੇ ਆ ਇਸ ਟਾਈਮ ਤੇ, 16 ਜ਼ੋਨ। ਉਹਨਾਂ 16 ਜ਼ੋਨਾਂ ਦੇ ਵਿੱਚੋਂ ਹਰ ਜ਼ੋਨ ਤੋਂ ਇੱਕ ਇੱਕ ਬੀਬੀ, ਜਿਹੜੀ ਵੀ ਤੁਸੀਂ ਨੋਮੀਨੇਟ ਕਰੋਗੇ ਕਿ ਇਹ ਸਾਡੀ ਜ਼ਿਲ੍ਹੇ ਦੀ ਬੀਬੀ ਜਾ ਕੇ ਕੰਮ ਕਰ ਸਕਦੀ ਹੈ, ਇਹ ਤੁਹਾਡੇ ਆਪਣੇ ਬੈਠੇ ਗੁਰਵਿੰਦਰ ਸੋਹਣੀ ਤੁਹਾਡੇ ਨਾਲ ਸਲਾਹ ਕਰ ਲੈਣਗੇ ਤੁਹਾਡੀ ਬੀਬੀਆਂ ਨਾਲ। ਜਿਹੜੀ ਬੀਬੀ ਤੁਸੀਂ ਨਾਮਜ਼ਦ ਕਰੋਗੇ ਕਿ ਇਹ ਜ਼ਿਲ੍ਹੇ ਵਾਸਤੇ ਕੰਮ ਕਰ ਸਕਦੀ ਆ, ਉਹਦਾ ਨਾਮ ਤੁਸੀਂ ਜ਼ਿਲ੍ਹੇ ਵਾਸਤੇ ਉਸ ਦਿਨ ਦੇ ਦੇਣਾ। ਤੁਹਾਡੀ ਸਲਾਹ ਨਾਲ ਹੋਊਗਾ ਸਾਰਾ ਕੁਝ, ਠੀਕ ਹੈ ਜੀ? ਤੇ ਇਸ ਤੋਂ ਅੱਗੇ ਕੀ ਹੋਊਗਾ? ਕੱਲਾ ਇੱਥੇ ਨਹੀਂ ਰੁਕਣਾ ਕੰਮ, ਗਾਂਹ ਜਾ ਕੇ ਜੋ ਸਾਰੇ ਜ਼ਿਲ੍ਹਿਆਂ ਦੀ ਕਮੇਟੀਆਂ ਬਣ ਗਈਆਂ, ਜ਼ਿਲ੍ਹਾ ਜ਼ਿਲ੍ਹਾ ਲੈਵਲ ਤੇ ਸਾਰੇ ਜ਼ਿਲ੍ਹਿਆਂ 'ਚ, ਫਿਰ ਸਾਰੇ ਜ਼ਿਲ੍ਹੇ ਦਾ ਇਕੱਠ ਕਰਕੇ ਇੱਕ ਸੂਬਾ ਪੱਧਰੀ ਇਕੱਠ ਲੱਖਾਂ ਬੀਬੀਆਂ ਦਾ ਉਹ ਕਰਾਂਗੇ ਮਾਰਚ 'ਚ, ਠੰਡ ਨਿਕਲੀ ਤੋਂ ਬਾਅਦ, ਠੀਕ ਹੈ ਜੀ? ਨਾਲੇ ਆਪਣੇ ਮੋਰਚੇ ਨੂੰ ਸਾਲ ਹੋ ਜੂ ਉੱਥੇ, ਨਾਲੇ ਉਹਦਾ ਸਾਲ ਮਨਾਵਾਂਗੇ ਤੇ ਨਾਲੇ ਲੱਖਾਂ ਦਾ ਇਕੱਠ ਕਰਕੇ ਫੇਰ ਹਰ ਜ਼ਿਲ੍ਹੇ 'ਚ ਇੱਕ ਬੀਬੀ, ਉਹ ਕਿੱਥੇ ਆਊਗੀ? ਸੂਬੇ 'ਚ ਆਊਗੀ। ਇਹ ਮੈਂ ਵਿਧਾਨ ਦੇ ਮੁਤਾਬਕ ਬੋਲ ਰਿਹਾ, ਵੱਖਰਾ ਢਾਂਚਾ ਨਹੀਂ ਬਣਾ ਰਹੇ ਅਸੀਂ। ਜਿਹੜੇ ਜੋ ਪਿੰਡ ਚੱਲ ਰਹੇ ਆ, ਉਹਨਾਂ ਦੇ ਨਾਲ ਹੀ ਤੁਸੀਂ ਅਟੈਚ ਹੋ। ਜਿਸ ਤਰ੍ਹਾਂ ਜ਼ੋਨ ਚੱਲ ਰਿਹਾ ਵਾ ਜਿਹੜਾ ਇਹਨਾਂ ਦਾ, ਉਹਦੇ ਨਾਲ ਹੀ ਤੁਸੀਂ ਅਟੈਚ ਹੋ। ਜਦੋਂ ਮੀਟਿੰਗ ਲੱਗਣੀ ਆ, ਉਦੋਂ ਇਕੱਠੀ ਲੱਗਣੀ ਆ, ਭੈਣਾਂ ਦੀ ਵੀ, ਭਾਈਆਂ ਦੀ ਵੀ, ਜਿਹੜੇ ਜ਼ੋਨ 'ਚ ਹੈ। ਜਿਸ ਤਰ੍ਹਾਂ ਪਿੰਡ 'ਚ ਲੱਗੂਗੀ, ਜਿਹੜੇ ਪਿੰਡ 'ਚ ਭਾਈ ਆ, ਕਿਸਾਨ ਆ, ਮਜ਼ਦੂਰ ਆ, ਬੀਬੀਆਂ, ਸਾਰਿਆਂ ਦੀ ਇਕੱਠੀ ਮੀਟਿੰਗ ਲੱਗੂਗੀ। ਇਸੇ ਤਰ੍ਹਾਂ ਹੀ ਮੁੜ ਕੇ ਜ਼ਿਲ੍ਹੇ 'ਚ ਜਿਹੜੀ ਜ਼ਿਲ੍ਹਾ ਟੀਮ ਹੈ, ਉਹਦੇ ਨਾਲ ਜਿਹੜੀ ਜ਼ਿਲ੍ਹੇ ਟੀਮ ਆਊਗੀ, 16 ਬੀਬੀਆਂ ਆਉਣਗੀਆਂ, ਉਹ ਜ਼ਿਲ੍ਹੇ 'ਚ ਉਹਦੇ ਚੋਂ ਕੁਝ ਬੀਬੀਆਂ ਕੋਰ ਕਮੇਟੀ 'ਚ ਜਾਣਗੀਆਂ, ਕੁਝ ਬੀਬੀਆਂ ਜ਼ਿਲ੍ਹਾ ਕਮੇਟੀ 'ਚ ਜਾਣਗੀਆਂ, ਇਸ ਤਰ੍ਹਾਂ ਸੂਬੇ ਜਾਣਗੀਆਂ। ਇਸ ਕਰਕੇ ਮੇਰੀਓ ਭੈਣੋ, ਇਹ ਆਪਣਾ ਵਿਧਾਨ ਦੇ ਮੁਤਾਬਕ ਕਾਰਜ ਆ ਜਿਹੜਾ ਆਪਾਂ ਕੀਤਾ ਵਾ। ਕੱਢਿਆ ਹੋਇਆ ਕਾਰਜ ਹੈ, ਕੱਢਿਆ ਹੋਇਆ ਕਾਰਜ ਆ, ਜਿਹਨੂੰ 1.5 ਸਾਲ ਹੋ ਗਿਆ ਸੀ ਕੱਢੇ। 2023 ਮਾਰਚ 'ਚ ਕੱਢਿਆ ਸੀ ਇਜਲਾਸ, ਜਦੋਂ ਠੱਡੀਆਂ ਕੀਤਾ, ਠੱਡੀਆਂ ਮੰਨਤਾ ਉਹ ਠੀਕ ਆ, ਕੋਈ ਰੁਝੇਵੇਂ ਰਹੇ ਆਪਾਂ, ਮੋਰਚਾ ਲੱਗ ਗਿਆ ਉਧਰ, ਆਪਾਂ ਰੁੱਝ ਗਏ, ਪਰ ਹੁਣ ਆਣ ਕੇ ਆਪਣੇ ਕੋਲ ਮੌਕਾ ਸੀਗਾ, ਹੁਣ ਆਣ ਕੇ ਮੌਕਾ ਸੀ ਕਿ ਇਹਨੂੰ ਕਰੀਏ। ਉਹ ਤਰਨਤਾਰਨ ਜ਼ਿਲ੍ਹੇ ਤੋਂ ਆਪਾਂ ਸ਼ੁਰੂਆਤ ਕਰਤੀ ਆ। 25 ਤੱਕ ਆਪਣੇ ਸਾਰੇ ਜ਼ੋਨਾਂ 'ਚ ਕਮੇਟੀਆਂ ਬਣ ਜਾਣੀਆਂ ਜ਼ੋਨ ਪੱਧਰੀ, ਤੇ 27 ਜ਼ਿਲ੍ਹੇ ਵੀ ਬਣ ਜਾਣੀ ਹੈ। ਇਹਦਾ ਸਿਹਰਾ ਕਿਹਨੂੰ ਜਾਂਦਾ ਵਾ? ਸਾਡੇ ਜ਼ਿਲ੍ਹੇ ਦੀਆਂ ਭੈਣਾਂ ਨੂੰ ਤੇ ਸਾਡੇ ਜ਼ਿਲ੍ਹੇ ਦੇ ਭਾਈਆਂ ਨੂੰ ਜਾਂਦਾ, ਜਿਹੜੇ ਕੰਮ ਕਰ ਰਹੇ ਆ। ਇਸ ਦੇ ਨਾਲ ਮੇਰੀਓ ਭੈਣੋ, ਜਿਹੜਾ ਆਪਾਂ ਕਰਨਾ ਕੀ ਹੈ? ਆਪਾਂ ਕਰਨਾ ਇਹ ਆ, ਆਪਣਾ ਸਮਾਜ, ਜਿਹੜੇ ਸਮਾਜ 'ਚ ਆਪਾਂ ਰਹਿ ਰਹੇ ਹਾਂ, ਜਿਹੜੇ ਉਹਦੇ 'ਚ ਭੈੜ ਆ, ਉਹਦੇ 'ਚ ਊਣਤਾਈਆਂ ਵਾ, ਕੁਰੀਤੀਆਂ ਵਾ, ਜਿਹਦੇ ਖਿਲਾਫ ਗੁਰੂ ਸਾਹਿਬ ਲੜੇ ਆ ਸਾਰੀ ਜ਼ਿੰਦਗੀ, ਉਹ ਕੱਢਣੀਆਂ ਵਾ। ਉਹ ਕੱਢਣੀਆਂ ਕਿਸ ਤਰ੍ਹਾਂ ਵਾ? ਉਹ ਫੂਕ ਮਾਰ ਕੇ ਨਹੀਂ ਨਿਕਲਣੀਆਂ, ਜਾਂ ਕਿਸੇ ਦੇ ਕੰਨ 'ਚ ਫੂਕ ਮਾਰ ਕੇ ਨਹੀਂ ਨਿਕਲਣੀਆਂ। ਉਹ ਨਿਕਲਣੀਆਂ ਲੋਕਾਂ ਨੂੰ ਜਾਗਰਤ ਕਰਕੇ, ਲੋਕਾਂ ਨੂੰ ਸਮਝ ਬਣਾ ਕੇ, ਲੋਕਾਂ 'ਚ ਪ੍ਰਚਾਰ ਕਰਕੇ, ਉਹਨਾਂ ਨੂੰ ਜਥੇਬੰਦ ਕਰਕੇ, ਉਹਨਾਂ ਨੂੰ ਸੰਘਰਸ਼ਾਂ 'ਚ ਲਿਆ ਕੇ, ਲਗਾਤਾਰ ਉਹਨਾਂ ਨਾਲ ਡਾਇਲਾਗ ਕਰਕੇ, ਲਗਾਤਾਰ ਉਹਨਾਂ ਨਾਲ ਵਾਰਤਾਲਾਪ ਕਰਕੇ ਨਿਕਲਣਾ। ਉਹ ਆਪਾਂ ਕਰਨਾ ਪਿੰਡਾਂ 'ਚ। ਫਿਰ ਤੁਹਾਡੇ ਬੀਬੀਆਂ ਜ਼ਿਲ੍ਹੇ ਵਾਲੀਆਂ ਵੀ ਪਿੰਡ 'ਚ ਆਉਣਗੀਆਂ, ਉਹਨਾਂ ਨੂੰ ਤਾਂ ਪਿੰਡਾਂ 'ਚ ਆਉਣਾ, ਪਿੰਡਾਂ ਤੋਂ ਬਗੈਰ ਤਾਂ ਕੰਮ ਕਿਤੇ ਨਹੀਂ ਹੈਗਾ। ਜਿਹੜੀਆਂ ਤੁਹਾਡੇ ਸੂਬੇ ਵਾਲੀਆਂ ਬੀਬੀਆਂ ਕੱਲ੍ਹ ਨੂੰ ਹੋਣਗੀਆਂ, ਉਹ ਵੀ ਪਿੰਡਾਂ 'ਚ ਹੀ ਆਉਣਗੀਆਂ। ਜਿਹੜੀਆਂ ਤੁਸੀਂ ਜ਼ੋਨ ਪੱਧਰੀ ਬੀਬੀਆਂ ਜੀ, ਤੁਸੀਂ ਵੀ ਆਪਣੇ ਪਿੰਡਾਂ 'ਚ ਜਾਣਾ। ਆਪਾਂ ਆਪਣੇ ਪਿੰਡਾਂ 'ਚ, ਨਾਲ ਲੱਗਦੇ ਪਿੰਡਾਂ 'ਚ। ਇਸੇ ਤਰ੍ਹਾਂ ਹੀ ਜਿਹੜੇ ਪਿੰਡ ਪੱਧਰ ਦੀਆਂ ਬੀਬੀਆਂ, ਉਹਨਾਂ ਆਪਣੇ ਪਿੰਡ 'ਚ ਕਰਨਾ ਵਾ। ਕੰਮ ਪਿੰਡ 'ਚ ਹੀ ਆ, ਪਿੰਡ ਤੋਂ ਬਗੈਰ ਹੋਰ ਕਿਤੇ ਕੰਮ ਨਹੀਂ ਹੈਗਾ। 13,000 ਪਿੰਡ ਆ ਪੰਜਾਬ ਦੇ, 6,75,000 ਪਿੰਡ ਆ ਦੇਸ਼ ਦੇ, ਸਾਰੇ ਜਾਣਾ ਵਾ। ਟੀਚਾ 13,000 ਪੰਜਾਬ ਦੇ ਪਿੰਡਾਂ ਜਾਣਾ ਪੈਂਦਾ। ਸਭ ਬੀਬੀਆਂ ਨੂੰ ਜਾਗਰਤ ਕਰਕੇ ਕੁਰੀਤੀਆਂ ਕੱਢ ਦੇਣੀਆਂ। ਕੁਰੀਤੀਆਂ ਕੀ ਹੈ? ਕੁਰੀਤੀਆਂ ਵਾ ਜੋ ਗੁਰੂ ਸਾਹਿਬ ਨਹੀਂ ਕਹਿੰਦਾ ਉਹ ਨਹੀਂ ਕਰਨਾ। ਸਿੱਧਾ ਜਿਹਾ ਹਿਸਾਬ ਹੈ ਕਿ ਮੇਰੀਓ ਭੈਣੋ, ਜੋ ਗੁਰੂ ਸਾਹਿਬ ਕਹਿੰਦੇ ਉਹ ਕਰਨਾ, ਜਿਹੜਾ ਉਹ ਨਹੀਂ ਕਹਿੰਦਾ ਨਹੀਂ ਕਰਨਾ। ਹੁਣ ਉਹ ਕਹਿ ਰਿਹਾ ਕਿ ਕਰਮ ਕਾਂਡ ਨਹੀਂ ਕਰਨੇ, ਉਹ ਕਹਿ ਰਿਹਾ, ਗੁਰੂ ਸਾਹਿਬ ਕਹਿ ਰਿਹਾ ਮੂਰਤੀ ਪੂਜਾ ਨਹੀਂ ਕਰਨੀ, ਬੁੱਤ ਪੂਜਾ ਨਹੀਂ ਕਰਨੀ, ਵਹਿਮ ਭਰਮ ਨਹੀਂ ਕਰਨੇ, ਵਹਿਮਾਂ ਭਰਮ 'ਚ ਨਹੀਂ ਪੈਣਾ। ਅਸੀਂ ਵਹਿਮਾਂ ਭਰਮ 'ਚ ਪੈ ਗਏ, ਮੱਥੇ ਮੁੱਥੇ ਟੇਕੀ ਜਾਂਦੇ ਨਾ ਮਿਸਾਲ ਬੜੀਆਂ ਮਿਸਾਲਾਂ ਤੋਂ, ਉਹ ਨਹੀਂ ਕਰਨਾ। ਤੇ ਕਰਨਾ ਕੀ ਆ? ਕਰਨਾ ਜੋ ਗੁਰੂ ਸਾਹਿਬ ਕਹਿੰਦੇ ਆ। ਗੁਰੂ ਸਾਹਿਬ ਕੀ ਕਹਿੰਦੇ ਆ? ਗੁਰੂ ਸਾਹਿਬ ਆਂਹਦੇ ਆ ਵੀ ਭਾਈ ਆਪਣੇ ਆਪ ਨੂੰ ਦਇਆਵਾਨ ਬਣਾਇਓ। ਆਪਣੇ 'ਚ ਕੀ ਕਰੋ? ਆ ਮੇਰੀਓ ਭੈਣੋ, ਮੈਂ ਦੱਸਣਾ ਤੁਹਾਨੂੰ, ਜਪਜੀ ਸਾਹਿਬ ਪੜ੍ਹਿਓ, ਜਪਜੀ ਸਾਹਿਬ ਪੜ੍ਹਦੇ ਨਾ ਤੁਸੀਂ? ਬਹੁਤੀਆਂ ਪੜ੍ਹਦੀਆਂ ਹੀ ਆ। ਜਪਜੀ ਸਾਹਿਬ 'ਚ ਕੀ ਲਿਖਿਆ? ਉਹ 'ਚ ਲਿਖਿਆ ਦਇਆ, ਸੰਤੋਖ, ਜਸ ਤੇ ਸੱਚ, ਆਹ ਕੰਮ ਕਰਨਾ ਆਪਾਂ। ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਇਸ ਧਾਰ ਤੇ ਚੱਲਣਾ। ਗੁਰੂ ਸਾਹਿਬ ਕਹਿੰਦੇ ਆ ਨਾ, ਇਹ ਤੇ ਚੱਲਣਾ ਵਾ। ਹੁਣ ਦਇਆ ਕੀ ਆ? ਕਿ ਦੁਖੀ ਦਾ ਦੁੱਖ ਤੋੜਨਾ, ਕਿਸੇ ਤੇ ਤਰਸ ਕਰਨਾ, ਕਿਸੇ ਗਰੀਬ ਨੂੰ ਰੋਟੀ ਦੇਣੀ, ਕਿਸੇ ਗਰੀਬ ਦੀ ਮਦਦ ਕਰਨੀ, ਕਿਸੇ ਡੱਗੇ ਢਿੱਠੇ ਦੀ ਬਾਂਹ ਫੜਨੀ, ਇਸ ਤਰ੍ਹਾਂ ਸੰਤੋਖ, ਸੰਤੋਖ ਦਾ ਮਤਲਬ ਕੀ ਆ? ਆਪਣੇ ਆਪ ਤੇ ਸਬਰ। ਸੰਤੋਖ, ਜਿਸ ਬੰਦੇ ਨੂੰ ਸੰਤੋਖ ਹੈ, ਉਹਨੂੰ ਨਾ ਕੋਈ ਸਰੀਰਕ ਰੋਗ ਆ ਤੇ ਨਾ ਉਹਨੂੰ ਕੋਈ ਮਨ ਦਾ ਰੋਗ ਆ। ਅਤੇ ਮਨ ਦੇ ਰੋਗ ਲੱਗਦੇ ਉਦੋਂ ਆ ਤੇ ਸਰੀਰਕ ਰੋਗ ਉਦੋਂ ਆ ਜਦੋਂ ਸਾਡਾ ਸੰਤੋਖ ਟੁੱਟਦਾ, ਜਦੋਂ ਸਾਡਾ ਸਬਰ ਟੁੱਟਦਾ, ਜਦੋਂ ਅਸੀਂ ਤ੍ਰਿਸ਼ਨਾ ਦੇ ਵਿੱਚ ਪੈਂਦੇ ਆ ਵੀ ਆਹ ਵੀ ਚੀਜ਼ ਮੇਰੇ ਕੋਲ ਆ ਜੇ, ਆਹ ਵੀ ਚੀਜ਼ ਮੇਰੇ ਕੋਲ ਆ ਜੇ, ਆਹ ਗੁਆਂਢੀ ਦਾ ਬੱਚਾ ਉੱਧਰ ਚਲ ਗਿਆ ਕੈਨੇਡਾ, ਮੇਰਾ ਵੀ ਭੱਜ ਜੇ, ਆਹ ਵੀ ਇੱਧਰ ਹੋ ਜੇ, ਉਹਦੇ ਕਾਰ ਆ ਗਈ ਆ, ਮੇਰੇ ਵੀ ਆ ਜੇ, ਉਹਦੀ ਕੋਠੀ ਪੈ ਗਈ ਆ, ਮੇਰੇ ਵੀ ਪੈ ਜੇ। ਉਹ ਅਗਲੇ ਦੀ ਕੋਠੀ ਵੇਖ ਕੇ ਆਪਣਾ ਜਿਹੜਾ ਮਕਾਨ ਮਾੜਾ ਮੋਟਾ ਹੁੰਦਾ, ਉਹ ਵੀ ਢਾਹ ਲੈਂਦੇ ਕਈ ਵਾਰ। ਮਤਲਬ ਇਹ ਤ੍ਰਿਸ਼ਨਾ, ਤ੍ਰਿਸ਼ਨਾ, ਇੱਛਾਵਾਂ, ਉਹਨਾਂ ਦਾ ਗੁਰੂ ਸਾਹਿਬ ਖੰਡਨ ਕਰਦੇ ਆ। ਤ੍ਰਿਸ਼ਨਾ ਛੱਡ ਦਿਓ, ਇੱਛਾਵਾਂ ਛੱਡ ਦਿਓ, ਸਬਰ ਸੰਤੋਖ ਨਾਲ ਰਹਿਣਾ ਸਿੱਖੋ। ਮੇਰੇ ਭੈਣ, ਸਮਾਜ ਨੂੰ ਆਪਾਂ ਸਬਰ ਸੰਤੋਖ ਨਾਲ ਰਹਿਣਾ ਸਿਖਾਉਣਾ, ਸਾਰੇ ਸਰੀਰਕ ਰੋਗ ਮੁੱਕ ਜਾਣਗੇ, ਸਾਰੇ ਹੀ ਮਨ ਦੇ ਰੋਗ ਮੁੱਕ ਜਾਣਗੇ। ਜੇ ਨਾ ਮੁੱਕਣਗੇ ਤੁਸੀਂ ਆਖਿਓ। ਆਪਾਂ ਨੇ ਨਾ ਪਿਛਲੇ ਆ ਮੈਨੂੰ ਮਿਲੇ ਦੋ ਬਾਪੂ ਮਿਲੇ ਹੋਣੇ ਸੀ ਚੱਕ ਸਿਕੰਦਰ ਦੇ, ਇੱਕ ਕਸ਼ਮੀਰ ਤੋਂ ਆ, ਇੱਕ ਦਾ ਨਾਮ ਹੋ ਰਿਹਾ ਸ਼ਹੀਦ, ਸ਼ਹੀਦ। ਉਹ ਦੋਨੋਂ ਮਿਲੇ ਮੈਨੂੰ 15 ਸਾਲ, 12 ਸਾਲ। ਮੈਂ 12-13 ਸਾਲ ਹੋ ਗਏ ਮੈਂ ਤਰਨਤਾਰਨ 'ਚ ਕੰਮ ਨਹੀਂ ਕਰ ਰਿਹਾ, ਮੇਰੀ ਮਾਲਵੇ ਡਿਊਟੀ ਸੀ। ਉਹ ਜਦੋਂ ਮਿਲੇ ਆ, ਉਦੋਂ ਮੈਂ ਮੁੰਡਾ ਹੁੰਦਾ ਸਾਂ। ਜਦੋਂ ਮੈਂ ਉਹਨਾਂ ਕੋਲ ਆਉਣਾ ਹੁੰਦਾ ਸਾਂ 2007 ਚ ਜਾਂ 2003 4 ਚ, ਜਦੋਂ ਪਿੰਡ ਬਾਈਕਾਟ ਦੀ ਲੜਾਈ ਲੜੀ ਆ ਬੰਬੀਆਂ ਦੀ, ਤੇ ਇਹ ਉਦੋਂ ਵੀ ਇਸ ਤਰ੍ਹਾਂ ਦੇ ਸੀ, ਉਦੋਂ ਵੀ ਜਿਸ ਤਰ੍ਹਾਂ ਦੇ ਹੁਣ ਉਸ ਤਰ੍ਹਾਂ ਦੇ ਹੀ। ਮੈਂ ਬੁੱਢਾ ਹੋ ਗਿਆ, ਉਹ ਫਿਰ ਉਸ ਤਰ੍ਹਾਂ ਦੇ ਹੀ ਆ। ਮੈਂ ਉਹਨੂੰ ਪੁੱਛਿਆ, ਤੇਰੀ ਉਮਰ ਕਿੰਨੀ ਆ? ਸ਼ਹੀਦ ਨੂੰ ਪੁੱਛਿਆ, ਪਤਾ ਕੀ ਆਂਹਦਾ? ਆਂਹਦਾ ਜਦੋਂ ਪਾਕਿਸਤਾਨ ਬਣਿਆ ਸੀ, ਆਂਹਦਾ ਜਦੋਂ ਪਾਕਿਸਤਾਨ ਬਣਿਆ ਸੀ 1947 ਚ, ਆਂਹਦਾ ਜਦੋਂ ਪਾਕਿਸਤਾਨ ਬਣਿਆ ਮੈਂ 15 ਸਾਲ ਦਾ ਸੀ। ਮੈਂ ਪਾਕਿਸਤਾਨ ਬਣੇ ਨੂੰ 70 ਸਾਲ ਹੋ ਗਏ, 78, ਤੂੰ 15 ਸਾਲਾਂ ਦਾ ਤੂੰ 93 ਚੱਲ ਗਿਆ, ਤੇ ਤੂੰ ਮੁੰਡਿਆਂ ਵਰਗੂ ਆ, ਅਜੇ ਮੁੰਡਿਆਂ ਵਰਗਾ ਵਾ, 93 ਸਾਲਾਂ ਦੀ ਉਮਰ 'ਚ ਵੀ। ਇਹ ਕਿਉਂ ਆ? ਇਹ ਕਿਉਂ ਕਿ ਉਹਨਾਂ ਲੋਕਾਂ ਨੂੰ ਪਰੇ, ਉਹ ਲੋਕ ਸਬਰ ਸੰਤੋਖ ਵਾਲੇ ਆ, ਹੱਥੀਂ ਕਿਰਤ ਕਰਦੇ ਆ, ਹੱਥੀਂ ਕਿਰਤ ਕੀਤੀ ਹੋਈ ਆ, ਸਾਈਕਲ ਚਲਾਏ ਹੋਏ ਆ ਹੁਣ ਤੱਕ ਵੀ, ਉਹਨਾਂ ਨੂੰ ਦੁੱਖ ਲੱਗਣਾ ਹੀ ਕੋਈ ਨਹੀਂ। ਜਿੰਨਾ ਅਸੀਂ ਕੁਦਰਤ ਦੇ ਨਿਯਮਾਂ ਨੂੰ ਤੋੜ ਕੇ, ਕੁਦਰਤ ਦੇ ਨਿਯਮਾਂ ਤੋਂ ਦੂਰ ਚਲੀ ਜਾਵਾਂਗੇ, ਏਸੀ ਕਮਰਿਆਂ 'ਚ, ਪੱਖਿਆਂ ਥੱਲੇ, ਬਾਕੀ ਚੀਜ਼ਾਂ 'ਚ, ਓਨੇ ਹੀ ਅਸੀਂ ਸਰੀਰਕ ਤੌਰ ਤੇ ਬਿਮਾਰ ਹੁੰਦੇ ਚੱਲਾਂਗੇ। ਕੁਦਰਤ ਦੇ ਨਾਲ ਰਹਿਣਾ ਇੱਕ ਮਿੱਕ ਹੋ ਕੇ, ਜਿੰਨਾ ਕੁਦਰਤ ਨਾਲ ਇੱਕ ਮਿੱਕ ਹੋ ਕੇ ਰਹੋਗੇ, ਓਨਾ ਹੀ ਜ਼ਿੰਦਗੀ ਵਧੀਆ ਰਹੂਗੀ।
ਆ ਖੁਸ਼ ਖੁਸ਼ ਤੁਹਾਡੇ ਅੰਦਰ ਖੇੜਾ ਰਹੂਗਾ, ਤੁਹਾਡਾ ਮਨ ਖਿੜਿਆ ਰਹੂਗਾ, ਤੁਹਾਡੇ ਮਨ ਨੂੰ ਸਕੂਨ ਮਿਲੂਗਾ, ਤੁਹਾਡੇ ਮਨ ਨੂੰ ਸ਼ਾਂਤੀ ਮਿਲੂਗੀ। ਜਿੰਨਾ ਕੁਦਰਤ ਤੋਂ ਦੂਰ ਜਾਓਗੇ, ਓਨੇ ਹੀ ਪਰੇਸ਼ਾਨੀਆਂ, ਓਨੀ ਮਨ ਦੀ ਸ਼ਾਂਤੀ ਨਹੀਂ। ਹਰ ਵੇਲੇ ਮਨ ਨੂੰ ਡੂਡੂ ਕਰੂਗਾ। ਮੁੜ ਕੇ ਉਹ ਕਹਿਣਾ, ਮਾਰ ਡਾਕਟਰ ਨੂੰ ਆਵਾਜ਼ ਟੀਕਾ ਲਾ ਜੇ, ਮਾਰ ਡਾਕਟਰ ਨੂੰ ਆਵਾਜ਼ ਟੀਕਾ ਲਾ ਜੇ। ਉਹ ਟੀਕੇ ਨਾਲ ਆਉਣਾ ਨਹੀਂ ਸਕੂਨ ਸੁਖਾਨ, ਉਹ 2 ਮਿੰਟ ਆਊ ਮਾੜਾ ਮੋਟਾ ਜਿਹਾ, ਮੁੜ ਕੇ ਫੇਰ ਹਾਲਤ ਉਹ ਹੋ ਜੂ। ਕਿਉਂ ਹੋ ਜੂਗੀ? ਕਿਉਂਕਿ ਮਨ ਜਿਹੜਾ ਵਾ ਉਹ ਨਹੀਂ ਖਲੋ ਰਿਹਾ। ਮਨ ਦੀ ਸਾਰੀ ਗੱਲ ਆ, ਮਨ ਜੀਤੇ ਜਗ ਜੀਤ। ਮਨ ਜਿੱਤਣਾ ਪੈਣਾ ਮੇਰੀਓ ਭੈਣੋ, ਤੇ ਮਨ ਆਪਾਂ ਜਿੱਤ ਲੈਣਾ ਵਾ। ਮਨ ਜਿੱਤ ਲੈਣਾ, ਜਦੋਂ ਮਨ ਜਿੱਤ ਲਿਆ, ਜੱਗ ਜਿੱਤਿਆ ਪਿਆ ਵਾ। ਜੱਗ ਗਾੜੀ ਸਾਡੇ ਗਾੜੀ ਭਾਗ ਵਾਲਾ ਨਹੀਂ ਬਣਿਆ। ਸਿਰਫ ਮਨ ਜਿੱਤਣ ਦੀ ਲੋੜ ਹੈ ਮੇਰੀਓ ਭੈਣੋ। ਮਨ ਕਾਹਦੇ ਨਾਲ ਜਿੱਤਣਾ ਵਾ? ਚੰਗੇ ਵਿਚਾਰਾਂ ਨਾਲ। ਚੰਗੇ ਵਿਚਾਰ ਕਿੱਥੋਂ ਲੈਣੇ ਆ? ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜ੍ਹਿਆ, ਸੁਣਿਆ, ਉਹ ਮਿਲਦੇ ਆ। ਮੁੜ ਕੇ ਉਹਨਾਂ ਨੇ ਕੀ ਕਰਨਾ ਵਾ? ਅਮਲ। ਉਹਨਾਂ ਨੇ ਕਰਨਾ ਕੀ ਹੈ? ਅਮਲ ਕਰਨਾ। ਮੇਰੀਓ ਭੈਣ, ਅਸੀਂ ਕੀ ਕਰ ਰਹੇ ਹਾਂ? ਅਸੀਂ ਬਣਾ ਲਈ ਦੂਜੇ ਤਰੀਕੇ ਨਾਲ ਗੱਲ, ਬ੍ਰਾਹਮਣਵਾਦ, ਕਰਮਕਾਂਡ। ਬ੍ਰਾਹਮਣਵਾਦ ਨੇ ਕੀ ਸਿਖਾਤਾ? ਉਹ ਕਹਿੰਦਾ, ਤੁਸੀਂ ਨਾ ਫਿਰ ਮੱਥੇ ਮੁੱਥੇ ਟੇਕਿਆ ਕਰੋ, ਸੁੱਖਣਾ ਸੁੱਖਿਆ ਕਰੋ ਵੀ ਆਹ ਹੋ ਜੇ ਸਾਡੇ ਘਰ, ਆਹ ਆ ਜੇ ਸਾਡੇ ਘਰ, ਆਹ ਆ ਜੇ। ਤੇ ਉਹ ਕਿਹਾ ਕਰੋ ਵੀ ਤੂੰ ਇਹ ਕਰਨਾ ਸਾਰਾ ਕੁਝ। ਤੇ ਗੁਰੂ ਸਾਹਿਬ ਦੇ ਵਿਚਾਰ ਗੱਲ ਬੰਨੇ ਕੀ ਹੈ? ਜਦੋਂ ਆਪਾਂ ਇਹ ਗੱਲ ਆਖਦੇ ਤੂੰ ਇਹ ਕਰਨਾ ਵਾ, ਤੇ ਗੁਰੂ ਸਾਹਿਬ ਦਾ ਕੀ ਆਂਹਦੇ ਆ? ਪਤਾ ਵਾ ਕੀ ਕਹਿੰਦੇ ਆ? ਉਹ ਆਂਹਦੇ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਉਲਟ ਹੋ ਗਈ ਨਾ ਗੱਲ। ਅਸੀਂ ਆਂਹਦੇ ਤੂੰ ਕਰਨਾ ਵਾ, ਉਹ ਗੱਲ ਨੂੰ ਸਾਡੇ ਮੂੰਹ ਤੇ ਚਪੇੜ ਮਾਰ ਰਿਹਾ, ਮਾਰਦਾ ਨਾ ਚਪੇੜ। ਉਹਨਾਂ ਆਪਣੇ ਹੱਥੀਂ ਆਪਣੇ ਆਪੇ ਹੀ ਕਾਜ ਸਵਾਰੀਏ। ਹੁਣ ਇੱਥੇ ਫੈਸਲਾ ਕਰੋ ਕਿ ਜਿਹੜੇ ਬ੍ਰਾਹਮਣਵਾਦ ਨੇ 4000 ਸਾਲ ਤੋਂ ਸਾਨੂੰ ਲੁੱਟਿਆ ਵਾ, ਕੁੱਟਿਆ ਵਾ, ਔਰਤ ਨੂੰ ਅਬਲਾ ਬਣਾ ਕੇ ਰੱਖਿਆ, ਸਮਾਜ ਨੂੰ ਚਾਰ ਵਰਗਾਂ 'ਚ ਵੰਡ ਕੇ ਰੱਖਿਆ, ਸ਼ੂਦਰ, ਵੈਸ਼, ਬ੍ਰਾਹਮਣ, ਕਸ਼ੱਤਰੀ। ਰਾਜੇ ਦੀ ਸੇਵਾ ਕਰਨ ਵਾਸਤੇ ਪੈਦਾ ਹੋਏ ਸ਼ੂਦਰ ਤੇ ਵੈਸ਼, ਕਿਰਤੀ ਕਾਮੇ ਜਿਹੜੇ ਆ, ਕਿਸਾਨ ਮਜ਼ਦੂਰ। ਇਹ ਬ੍ਰਾਹਮਣ ਨੇ ਬਣਾਇਆ, ਬ੍ਰਾਹਮਣਵਾਦ ਨੇ। ਸਿਸਟਮ ਹੈ ਬ੍ਰਾਹਮਣਵਾਦ, ਕੋਈ ਬੰਦਾ ਨਹੀਂ ਗਾ। ਮੈਂ ਕਿ ਇਹ ਬੰਦੇ ਦੇ ਖਿਲਾਫ ਨਹੀਂ ਬੋਲ ਰਿਹਾ। ਬ੍ਰਾਹਮਣਵਾਦੀ ਇੱਕ ਸਿਸਟਮ ਹੈ ਜਿਹੜਾ 4000 ਸਾਲ ਤੋਂ ਜਿਹਦੀ ਜਕੜ ਸਾਡੇ ਉੱਤੇ ਅੱਜ ਵੀ ਆ, ਅੱਜ ਵੀ ਨਹੀਂ ਟੁੱਟ ਰਹੀ। ਪਰ ਗੁਰੂ ਸਾਹਿਬ ਨੇ ਲੜੇ ਉਹਦੇ ਖਿਲਾਫ। ਗੁਰੂ ਸਾਹਿਬ ਨੇ ਹਰਿਦੁਆਰ ਜਾ ਕੇ ਉਹਨਾਂ ਨੂੰ ਭਜਾਇਆ ਵਾ। ਸਿੱਧਾ ਕਈ ਥਾਈਂ ਭਜਾਇਆ। ਮੱਕੇ ਜਾ ਕੇ ਉਹਨਾਂ ਨੂੰ ਦੂਜਿਆਂ ਨੂੰ ਭਜਾਇਆ, ਆਪਣਿਆਂ ਨੂੰ, ਲੁਬਾਣਿਆਂ ਨੂੰ, ਆਪਣਿਆਂ ਨੂੰ, ਮੁੱਲਾਂ ਨੂੰ। ਉੱਥੇ ਜਾ ਕੇ ਮੱਕੇ ਉਹਨਾਂ ਨੂੰ ਭਜਾਇਆ, ਇੱਥੇ ਉਹਨਾਂ ਨੂੰ ਪੁਜਾਰੀਆਂ ਨੂੰ ਭਜਾਇਆ ਆਪਣੇ ਹਰਿਦੁਆਰ। ਪਰ ਉਹ ਜਕੜ ਉਹਨੂੰ ਉਸੇ ਤਰ੍ਹਾਂ ਬਣਾਈ ਹੋਈ ਹੈ। ਉਹਨਾਂ ਨੇ ਹੋਰ ਕੰਮ ਵੀ ਕਰਤਾ। ਉਹਨਾਂ ਕਿਹਾ, ਤੂੰ ਤੇ ਮੂਰਤੀ ਪੂਜਾ ਦਾ ਵਿਰੋਧ ਕਰ ਰਿਹਾ। ਗੁਰੂ ਸਾਹਿਬ ਨੂੰ ਉਹਨਾਂ ਕਿਹਾ, ਬਾਬੇ ਨਾਨਕ ਨੂੰ, ਉਹਨਾਂ ਕਿਹਾ, ਤੁਸੀਂ ਤੇ ਮੂਰਤੀ ਪੂਜਾ ਦਾ ਵਿਰੋਧ ਕਰਦੇ ਜੋ, ਤੁਸੀਂ ਤੇ ਬੁੱਤ ਪੂਜਾ ਦਾ ਵਿਰੋਧ ਕਰਦੇ ਜੋ, ਅਸੀਂ ਤੁਹਾਡੇ ਨਾਲ ਹੀ ਇਹ ਸਾਰਾ ਕੁਝ ਜੋੜ ਦੇਣਾ, ਤੁਹਾਡੀ ਫੋਟੋ ਲਾ ਕੇ ਹੀ ਇਹ ਮੂਰਤੀ ਬਣਾ ਕੇ ਇਹ ਪੂਜਾ ਕਰਿਆ ਕਰਨਗੇ। ਉਹ ਆਪਣੇ ਕੰਮ 'ਚ ਸਫਲ ਆ ਬ੍ਰਾਹਮਣਵਾਦ ਜਿਹੜਾ, ਉਹ 'ਚ ਸਫਲ ਹੋ ਗਿਆ। ਜੋ ਗੁਰੂ ਸਾਹਿਬ ਨੇ ਡੱਕਿਆ, ਉਹਨਾਂ ਉਹਦੀ ਜ਼ਿੰਦਗੀ ਦਾ ਹੀ ਜੋੜਤਾ ਸਾਰਾ ਕੁਝ। ਇਸ ਕਰਕੇ ਉਸ ਬ੍ਰਾਹਮਣਵਾਦੀ ਸਿਸਟਮ ਨੂੰ ਤੋੜਨ ਵਾਸਤੇ ਵੀਰੋ ਭੈਣੋ, ਅਸੀਂ ਬਾਬੇ ਦੇ ਵਿਚਾਰਾਂ ਤੇ ਚੱਲਣਾ। ਬਾਬੇ ਦੇ ਵਿਚਾਰ ਕੀ ਆ? ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਉਹ ਸੱਚ ਹੈ ਜੋ ਬਾਬਾ ਕਹਿ ਰਿਹਾ, ਉਹਦੀ ਜ਼ਿੰਦਗੀ ਦਾ ਨਿਚੋੜ ਆ। 22 ਸਾਲ ਲੋਕਾਂ 'ਚ ਮੱਥਾ ਮਾਰਿਆ ਬਾਬੇ ਨੇ, 11 ਕਿਲੋਮੀਟਰ ਦਾ ਪੈਂਡਾ ਕੀਤਾ ਦਿਲਾਂ ਦਾ, ਹਰ ਇੱਕ ਨਾਲ, ਹਰ ਇੱਕ ਨੂੰ ਢਾਇਆ ਵਾ, ਚਾਹੇ ਉਹ ਮਲਕ ਭਾਗੋ ਸੀ, ਚਾਹੇ ਉਹ ਵਲੀ ਕੰਧਾਰੀ ਸੀ, ਚਾਹੇ ਉਹ ਸੱਜਣ ਠੱਗ ਸੀ, ਚਾਹੇ ਉਹ ਕੌਡਾ ਰਾਸ ਸੀ, ਚਾਹੇ ਉਹ ਸਿੱਧੀ ਸਿੱਧ ਸੀਗੇ ਗੋਲਚ, ਸਿੱਧਾਂ ਨਾਲ ਗੋਲਚ ਕੀਤੀ ਆ, ਚਾਹੇ ਪੁਜਾਰੀ ਭਜਾਏ ਆ ਹਰਿਦੁਆਰੋਂ, ਚਾਹੇ ਉਹ ਜਿਹੜੇ ਸੀਗੇ ਮੁੱਲਾ, ਉਹ ਭਜਾਏ ਆ ਉੱਥੋਂ ਮੱਕੇ ਤੋਂ। ਉਹ ਬਾਬਾ ਦਾ ਨਿਚੋੜ ਜਿਹੜਾ ਜ਼ਿੰਦਗੀ ਦਾ ਸਾਨੂੰ ਦੇ ਕੇ ਗਏ ਆ, ਉਹ ਤੇ ਚੱਲੋ ਭਾਈ, ਉਹ ਤੇ ਚੱਲਣ ਦੀ ਗੱਲ ਆ। ਉਹ ਕੀ ਕਹਿ ਰਿਹਾ? ਬਾਬਾ ਕਹਿ ਰਿਹਾ, ਮਾਨਸ ਕੀ ਜਾਤ ਸਭ ਏਕ ਪਛਾਨੋ। ਕਹਿ ਰਿਹਾ ਨਾ, ਮਾਨਸ ਕੀ ਜਾਤ ਸਭ ਏਕ ਪਛਾਨਵੋ। ਬਾਬਾ ਕਹਿ ਰਿਹਾ ਵਾ, ਏਕ ਨੂਰ ਤੇ ਸਭ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਅਸੀਂ ਆਹਨੇ ਆ, ਅਸੀਂ ਮਜ਼ਦੂਰ ਦੇ ਲਾਗੇ ਨਹੀਂ ਬਹਿਣਾ।